ਵਾਹਿਗੁਰੂ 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 ਵਾਹਿਗੁਰੂ।
ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਜਿੱਤੀ ਦੂਜੀ ਜੰਗ ਨੂੰ ਸਮਰਪਿਤ ਗੁਰਦੁਆਰਾ ਦਮਦਮਾ ਸਾਹਿਬ ਮਹਾਨ ਨਗਰ ਕੀਰਤਨ ਸਜਾਇਆ ਗਿਆ, ਜਿਸ ਵਿੱਚ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੁਰਜੀਤ ਸਿੰਘ ਤੁਗਲਵਾਲ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਇਸ ਪਾਵਨ ਦਿਹਾੜੇ ਦੀ ਸੰਗਤਾਂ ਨੂੰ ਵਧਾਈ ਦਿੱਤੀ। ਨਗਰ ਕੀਰਤਨ ਦੀ ਅਗਵਾਈ ਗੁਰੂ ਬਾਣੇ ਵਿੱਚ ਪੰਜ ਪਿਆਰਿਆਂ ਵੱਲੋਂ ਕੀਤੀ ਜਾ ਰਹੀ ਸੀ। ਇਹ ਨਗਰ ਕੀਰਤਨ ਲਾਈਟਾਂ ਵਾਲੇ ਚੌਂਕ ਤੋਂ ਹੁੰਦਾ ਹੋਇਆ ਧੀਰੋਵਾਲ, ਮਾੜੀ ਪੰਨਵਾ, ਖੋਖਰਵਾਲ, ਗਿਲਬੋਬ, ਬੁਲਪੁਰ, ਡੋਗਰ ਮਹੇਸ਼, ਰਜੋਆ, ਕੀੜੀ, ਅਫਗਾਨਾ, ਹਰਚੋਵਾਲ, ਭਾਮ, ਮਠੋਲਾ, ਚੀਮਾ ਖੁੱਡੀ ਹੁੰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਦਮਦਮਾ ਸਾਹਿਬ ਵਿੱਚ ਸਮਾਪਤ ਹੋਇਆ। ਸੰਗਤਾਂ ਵੱਲੋਂ ਰਸਤੇ ਵਿੱਚ ਵੱਖ-ਵੱਖ ਥਾਵਾਂ ਤੇ ਲੰਗਰ ਵੀ ਲਗਾਏ ਗਏ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਿਆਰ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ। ਛੇ ਪਿਆਰ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ।
ਇੱਕੋ ਅਰਦਾਸ ਤੇਰੇ ਪਾਸ ਹੈ, ਦਾਸ ਛੰਦ ਤੇਰੇ ਹਰ ਵੇਲੇ ਗਾਵੇ।
ਛੇ ਪਿਆਰ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ। ਛੇ ਪਿਆਰ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ।
ਪ੍ਰੀਤਮ ਜੀ ਜਿਹੜੇ ਤੇਰੇ ਨਾਮ ਵਿੱਚ ਰੰਗੇ ਨੇ, ਜਿਨ੍ਹਾਂ ਦੇ ਕਰਮ ਤੈਨੂੰ ਲੱਗ ਰਹੇ ਚੰਗੇ ਨੇ।
ਨਾਲ ਤੇਰੇ ਨਾਲ ਲਾਈਆਂ ਪੀਤਾਂ ਗੂੜੀਆਂ, ਉਹ ਦੂਰ ਜਿੰਨਾ ਦੀ ਜ਼ਬਾਨੋਂ ਗੱਲਾਂ ਕੂੜੀਆਂ।
ਪ੍ਰੀਤਮ ਜੀ ਜਿਹੜੇ ਤੇਰੇ ਨਾਮ ਵਿੱਚ ਰੰਗੇ ਨੇ, ਜਿਨ੍ਹਾਂ ਦੇ ਕਰਮ ਤੈਨੂੰ ਲੱਗ ਰਹੇ ਚੰਗੇ ਨੇ।
ਦੀਆਂ ਤੇਰੇ ਨਾਲ ਪਾਈਆਂ ਪ੍ਰੀਤਾਂ ਗੂੜੀਆਂ, ਉਹ ਦੂਰ ਜਿੰਨਾ ਦੀ ਜ਼ਬਾਨੋਂ ਗੱਲਾਂ ਕੂੜੀਆਂ।
ਝੂਠਿਆਂ ਦਾ ਸੰਗ ਕਦੇ ਹੋਵੇ ਨਾ, ਸੱਚ ਜੀਵਨ ਦਾ ਅੰਗ ਬਣ ਜਾਵੇ।
ਛੇ ਪਿਆਰ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ। ਛੇ ਪਿਆਰ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿਤ ਆਵੇ।
ਵਹਿਮ ਤੇ ਪਖੰਡ ਜਿੰਨਾ ਪਿਆਰਿਆਂ ਨੂੰ ਛੋਵੇ ਨਾ, krishna ਦੀ ਅੱਗ ਜਿੰਨਾ ਗੁਰਮੁਖਾਂ ਨੂੰ ਪੋਵੇ ਨਾ।
ਕੇ ਦੀਦਾਰ ਮਨ ਠੰਡਾ ਠਾਰ ਹੋ ਜਾਵੇ, ਡੋਲ ਰਿਹਾ ਮਨ ਤੇ ਇੱਕ ਪਲ ਚ ਖਲੋ ਜਾਵੇ।
ਵਹਿਮ ਤੇ ਪਖੰਡ ਜਿੰਨਾ ਪਿਆਰਿਆਂ ਨੂੰ ਛੋਵੇ ਨਾ, krishna ਦੀ ਅੱਗ ਜਿੰਨਾ ਗੁਰਮੁਖਾਂ ਨੂੰ ਧੋਵੇ ਨਾ।
ਨਾਨਕ ਦੀਦਾਰ ਮਨ ਠੰਡਾ ਠਾਰ ਹੋ ਜਾਵੇ, ਦੌਰ ਰਿਹਾ ਚਿੱਤ ਇੱਕ ਪਲ ਚ ਖਲੋ ਜਾਵੇ।
ਬੇਈਮਾਨ ਪੈ ਗਿਆ ਕੜਾਹੇ ਜੋ ਪੈਰਾਂ ਨਿਜ ਘਰ ਵਿੱਚ ਮੋੜ ਪਾਵੇ। ਸਹੀ ਪਿਆਰੇ ਮੇਲ ਸੱਚੇ ਪਾਤਸ਼ਾਹ, ਜਿੰਨਾ ਮਿਲਿਆ ਨਾਮ ਚਿੱਤ।